ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣੇ ਸਾਰਾ ਕੁਝ ਫਾਈਨਲ ਹੋ ਚੁੱਕਿਆ ਝੋਨੇ ਦਾ, ਵੀ ਕਿਹੜਾ ਬੀਜ ਲੱਗਣਾ, ਕਿੰਨੀ ਰੇਟ ਨੂੰ ਲੱਗਣਾ, ਕਿਹੜੇ ਏਰੀਏ 'ਚ ਕਿੰਨੀ ਰੇਟ ਨੂੰ ਲਾਈਟ ਆਉਣੀ ਆ, ਕੀ ਗੱਲਬਾਤ ਆ। ਬਾਰਾਂ ਤਰੀਕ ਨੂੰ ਇਹ ਮੁੱਖ ਮੰਤਰੀ ਸਾਹਿਬ ਨੇ ਸਾਰਾ ਕੁਝ ਕਲੀਅਰ ਕਰਤਾ ਤੇ ਵੈਰਾਈਟੀਆਂ ਪਹਿਲਾਂ ਹੀ ਕਲੀਅਰ ਹੋ ਚੁੱਕੀਆਂ ਨੇ ਵੀ ਕਿਹੜੀਆਂ ਕਿਹੜੀਆਂ ਤੁਸੀਂ ਲਾ ਸਕਦੇ ਹੋ, ਕਿਹੜੀਆਂ ਬੈਨ ਨੇ। ਤਾਂ ਮੈਂ ਹੁਣ ਵੀਰੇ ਇੱਕ ਗੱਲ ਇਹ ਕਹਿਣਾ ਵੀ ਦੇਖੋ, ਵੈਰਾਈਟੀਆਂ ਆਪਾਂ ਨੂੰ ਪਤਾ ਲੱਗ ਗਿਆ ਵੀ ਹਾਂ ਜੀ ਆਹ ਆਹ ਵੈਰਾਈਟੀਆਂ ਬੈਨ ਨੇ, ਆਹ ਆਹ ਲੱਗਣਗੀਆਂ। ਜਿਹੜੀਆਂ ਹੁਣ ਇਹਨਾਂ ਨੇ ਲਾਉਣ ਨੂੰ ਕਿਹਾ, ਉਹਨਾਂ ਨੂੰ ਪਿਛਲੇ ਸਾਲ ਸੈਲਰ ਵਾਲਿਆਂ ਨੇ ਮਾਰੇ ਨੇ ਠੁੱਡੇ। ਉਹ ਕਹਿੰਦੇ ਸੀਗੇ ਅਸੀਂ ਤਾਂ ਜੀ ਇਹ ਵੈਰਾਈਟੀ ਚੱਕਣੀ ਨਹੀਂ, ਅਸੀਂ ਤਾਂ ਇਹਦੇ ਵਿਰੋਧ ਚ ਆ, ਇਹ ਚੋਂ ਚੌਲ ਨਹੀਂ ਨਿਕਲਦਾ, ਫਲਾਣਾ ਨਹੀਂ ਹੁੰਦਾ। ਪਰ ਜੇ ਗੱਲ ਕਰੀਏ ਵੀਰੇ ਹੁਣ ਆਪਾਂ ਇਸ ਸਾਲ ਸਰਕਾਰ ਦੀ, ਉਹ ਕਹਿੰਦੀ ਤੁਸੀਂ ਵੈਰਾਈਟੀ ਇਹੀ ਲਾਓ। ਵੈਰਾਈਟੀਆਂ ਹੈ ਵੀ ਵਧੀਆ ਨੇ ਵੀਰੇ, ਜਿਵੇਂ ਛੱਬੀ ਆ, ਛੱਬੀ ਦੀ ਰੀਸ ਕੋਈ ਨਹੀਂ ਕਰ ਸਕਦਾ। ਬਹੁਤ ਸੋਹਣੀ ਝਾੜ ਆ, ਸੋਹਣਾ ਝਾੜ ਆ, ਸੋਹਣੀ ਵੈਰਾਈਟੀ ਹੈ। ਗਰੋਥ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ, ਵਧੀਆ ਝਾੜ ਦੇ ਜਾਂਦੀ ਹੈ, ਘੱਟ ਖਰਚਾ ਕਰਾਉਂਦੀ ਹੈ। ਪਰ ਸੈਲਰ ਵਾਲੇ ਕਹਿੰਦੇ ਅਸੀਂ ਇਹ ਲੈਣੀ ਹੀ ਨਹੀਂ ਪਿਛਲੇ ਸਾਲ, ਵੀ ਸਾਨੂੰ ਘਾਟੇ ਹੀ ਬਹੁਤ ਜ਼ਿਆਦਾ ਪਾਤਾ ਜੀ ਇਹਨੇ, ਜੋ ਚੌਲੇ ਬਹੁਤ ਨਿਕਲਦਾ, ਘੱਟ ਨਿਕਲਦਾ। ਹੁਣ ਗੱਲਬਾਤ ਵੀਰੇ ਆਪਾਂ ਇਹ ਕਰਦੇ ਹਾਂ, ਦੇਖੋ ਸਰਕਾਰ ਨੇ ਸਭ ਕੁਝ ਕਲੀਅਰ ਕਰਤਾ, ਹੁਣ ਸੈਲਰ ਐਸੋਸੀਏਸ਼ਨ ਦਾ ਇਹ ਫਰਜ਼ ਬਣਦਾ ਵੀ ਜੇ ਉਹਨਾਂ ਨੇ ਕੋਈ ਇਹ ਚੀਜ਼ ਚੋਂ ਖਰੀਦਣ ਤੋਂ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਤਾਂ ਵੀਰੇ ਉਹਦਾ ਬਿਆਨ ਜਲਦ ਤੋਂ ਜਲਦ ਜਾਰੀ ਕਰਨ ਵੀ ਅਸੀਂ ਖਰੀਦਾਂਗੇ। ਕਿਉਂਕਿ ਕਿਸਾਨਾਂ ਨੇ ਵੀਰੇ ਸੀਡ ਵੀ ਖਰੀਦਣਾ, ਕਿਸਾਨਾਂ ਨੇ ਉਹਦਾ ਬੀਜ ਖਰੀਦ ਕੇ ਲਿਆ ਕੇ ਪੌਦਾਂ ਵੀ ਰਲਾਉਣੀਆਂ ਨੇ, ਡੇਟ ਨੇੜੇ ਆ ਗਈ, ਪੌਦਾਂ ਜਲਦੀ ਰਲਾਉਣੀਆਂ ਪੈਣਗੀਆਂ, ਬੀਜ ਵੀ ਖਰੀਦਣਾ, ਪ੍ਰਬੰਧ ਵੀ ਕਰਨੇ ਨੇ। ਉਸ ਹਿਸਾਬ ਨਾਲ ਉਹ ਆਪਦੀ ਫਸਲ ਦਾ ਅੱਗੇ ਦਾ ਜਿਹੜਾ ਮਤਲਬ ਕਿ ਪਲਾਨ ਆ ਉਹ ਕਰਨਗੇ। ਜੇ ਹੁਣ ਸੈਲਰ ਵਾਲਿਆਂ ਨੇ ਪਿਛਲੇ ਸਾਲ ਵਾਲੀ ਕੰਮ ਕਰਿਆ, ਫੇਰ ਦੱਸੋ ਕੌਣ ਜ਼ਿੰਮੇਵਾਰ ਆ? ਵੀ ਲਾਉਣ ਵੇਲੇ ਕੁਛ ਨਹੀਂ ਕਿਹਾ, ਜਦੋਂ ਵਿਕਣ ਵੇਲੇ ਕਹਿ ਕਹਿ ਕੇ ਪਰਾਂ ਹੁੰਦੇ ਤੇ ਵੀ ਇਹਦਾ ਛੱਬੀ ਆ, ਅਸੀਂ ਤਾਂ ਲੈਣੀ ਹੀ ਨਹੀਂ, ਜਿੱਥੇ ਮਰਜ਼ੀ ਵੇਚ ਲਾ। ਜੇ ਤੁਹਾਨੂੰ ਵੀਰੇ ਆਪਣੀ ਇਹ ਗੱਲ ਚੰਗੀ ਲੱਗੀ, ਤੁਸੀਂ ਇਹਦੇ ਸਪੋਰਟ ਦੇ ਵਿੱਚ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਪੋਜ਼ਿਟਿਵ ਕਮੈਂਟ ਦੇ ਕੇ ਵੀ ਹਾਂ ਵੀਰੇ ਇਹ ਬਿਆਨ ਇਹਨਾਂ ਨੂੰ ਜਾਰੀ ਕਰਨਾ ਚਾਹੀਦਾ। ਜਿੱਥੇ ਤੱਕ ਆਪਣੀ ਇਹ ਵੀਡੀਓ ਜਾਂਦੀ ਹੈ, ਅਗਲਾ ਇਸ ਚੀਜ਼ ਨੂੰ ਦੇਖ ਕੇ ਕਿਸੇ ਤੇ ਕਿਸੇ ਦਾ ਕੋਈ ਅਸਰ ਹੋਇਆ ਤਾਂ ਆਪਾਂ ਨੂੰ ਬਹੁਤ ਜਿੱਦਾਂ ਆਪਾਂ ਕਹੀਏ ਵਧੀਆ ਫਾਇਦਾ ਮੰਨਾਂਗੇ ਵੀ ਹਾਂ ਆਪਣੀ ਵੀਡੀਓ ਪਾਉਣ ਦਾ ਫਾਇਦਾ ਹੋਇਆ। ਪਰ ਜੇਕਰ ਆਪਾਂ ਗੱਲ ਕਰੀਏ ਵੀਰੇ ਵੀ ਹਜੇ ਤੱਕ ਕੋਈ ਉਹ ਨਹੀਂ ਹੋਇਆ, ਜਦੋਂ ਹੁਣ ਮੰਨ ਕੇ ਚਲੋ ਤੁਸੀਂ ਵੀਰੇ ਛੱਬੀ ਜੀਰੀ ਲਾਉਣੀ ਆ, ਤੁਸੀਂ ਸਲਾਹ ਕਰ ਚੁੱਕੇ ਹੋ ਸਰਕਾਰ ਦੇ ਕਹਿਣ ਤੇ। ਹੁਣ ਜਿੱਦਾਂ ਮੈਂ ਬੀਜ ਵੀ ਲਿਆਈ ਬੈਠਾਂਗਾ, ਚਲੋ ਆਪਾਂ ਤਾਂ ਲਾਉਣੀ ਹੈ ਵੀਰੇ, ਕਿਉਂਕਿ ਆਲੂਆਂ ਕਰਕੇ ਅਗੇਤਾ ਬੀਜ ਆਪਣੇ ਕੋਲੇ ਆਪਸ਼ਨ ਇਹ ਰਹੇਗੀ। ਬਾਸਮਤੀ ਨੇ ਪਿਛਲੇ ਸਾਲ ਕੰਨ ਨੂੰ ਹੱਥ ਲਵਾ ਤੇ ਆਪਾਂ ਉਹਦੇ ਜਿੱਦਾਂ ਕਹਿ ਦਈਏ ਉਹ 'ਚ ਨਹੀਂ ਹੈਗੇ ਇੰਟਰਸਟ 'ਚ। ਇਹ ਵੈਰਾਈਟੀਆਂ ਵੀਰੇ ਜੇਕਰ ਆਪਾਂ ਹੁਣ ਛੱਬੀ ਲਾਉਣੀ ਆ, ਆਪਾਂ ਬੀਜ ਵੀ ਲਈ ਬੈਠੇ ਆ, ਜੇ ਹੁਣ ਆਪਾਂ ਨੂੰ ਇਹ ਨਹੀਂ ਪਤਾ ਲੱਗੂ ਵੀ ਲੱਗੂ ਕਿ ਨਾ, ਆਪਾਂ ਇਹਦੀ ਪੌਦ ਵੀ ਲਾ ਲਈਏ ਮੌਕੇ ਤੇ ਵੀਰੇ, ਨਾ ਤਾਂ ਆਪਾਂ ਨੂੰ ਹੋਰ ਕੋਈ ਪੌਦ ਮਿਲਣੀ ਆ, ਨਾ ਆਪਾਂ ਹੋਰ ਕੋਈ ਵੈਰਾਈਟੀ ਚੂਜ਼ ਕਰ ਸਕਦੇ ਆ ਵਧੀਆ। ਹੁਣ ਸਰਕਾਰ ਨੇ ਤਾਂ ਦੇਖੋ ਆਪਣਾ ਸਾਰਾ ਕੁਝ ਕਲੀਅਰ ਕਰ ਚੁੱਕੀ ਹੈ ਸਰਕਾਰ ਤਾਂ, ਵੀ ਆਹ ਆਹ ਵੈਰਾਈਟੀਆਂ ਲੱਗਣਗੀਆਂ ਜੀ, ਆਹ ਇੰਨੇ ਇੰਨੇ ਟਾਈਮ ਤੇ ਲਾਉਣੀਆਂ ਨੇ ਤੁਸੀਂ, ਆਹ ਫਲਾਣੇ ਜ਼ਿਲ੍ਹੇ ਦੀ ਆਹ ਡੇਟਾ, ਫਲਾਣੇ ਟਾਈਮ ਜ਼ੋਨ ਦੀ ਆਹ ਡੇਟਾ। ਜੇ ਹੁਣ ਗੱਲ ਕਰੀਏ ਵੀਰੇ ਆਪਾਂ ਸੈਲਰ ਮਾਲਕਾਂ ਦਾ ਤੇ ਐਸੋਸੀਏਸ਼ਨ ਦਾ ਇਹ ਫਰਜ਼ ਬਣਦਾ ਵੀ ਉਹ ਆਪਾਂ ਨੂੰ ਸਾਰਾ ਬਾਇਓਡਾਟਾ ਕਲੀਅਰ ਕਰਕੇ ਦੇਣ ਵੀ ਅਸੀਂ ਚੱਕਾਂਗੇ ਜਾਂ ਨਹੀਂ। ਵੀ ਜੇ ਉਹ ਨਹੀਂ ਚੱਕਣਗੇ ਤਾਂ ਵੀਰੇ ਕਿਸਾਨ ਕੋਈ ਦੂਜਾ ਰਸਤਾ ਬਣਾਊਗਾ। ਬੀਜਣ ਤੋਂ ਪਹਿਲਾਂ ਮੰਡੀਆਂ 'ਚ ਖੱਜਲ ਖੁਆਰੀ ਇਹ ਆਪਣੀ ਜਾਨ ਬੁੱਝ ਕੇ ਕਰ ਰਹੇ ਨੇਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ ਉਰੇ ਕਿਸਾਨ ਫਸ ਗਿਆ ਕੇ ਤਾਂ ਇਹ ਤੋਂ ਕੁਛ ਮਰਜ਼ੀ ਕੰਮ ਲੈ ਲਈਏ ਆਪਾਂ, ਕੁਛ ਕਰ ਲਈਏ, ਵੀ ਜਿੰਨੀ ਮਰਜ਼ੀ ਕਾਟ ਤੇ ਝੋਨਾ ਭਰ ਲਈਏ। ਜਦੋਂ ਪਹਿਲਾਂ ਹੀ ਕਿਸਾਨ ਨੂੰ ਪਤਾ ਲੱਗ ਗਿਆ ਉਹਨੇ ਉਹ ਝੋਨੇ ਨਹੀਂ ਲਾਉਣਾ ਵੀਰੇ, ਇਹਨਾਂ ਨੂੰ ਕਾਟ ਵੀ ਨਹੀਂ ਦੇਣੀ ਪੈਣੀ, ਇਹਨਾਂ ਦਾ ਮਸਲਾ ਹੀ ਹੱਲ ਹੋ ਜਾਂਦਾ ਸਾਰਾ। ਇਹ ਤੁਹਾਨੂੰ ਵੀ ਪਤਾ ਹੈ। ਜਦੋਂ ਹੁਣ ਆਪਾਂ ਨੂੰ ਇਹਨਾਂ ਨੇ ਮੰਨ ਕੇ ਚਲੋ ਡੇਟ ਇਹਨਾਂ ਦਿੱਤਾ, ਸੌਰੀ ਵੈਰਾਈਟੀ ਬਾਰੇ ਨਾ ਦੱਸਿਆ ਵੀ ਲਵਾਂਗੇ ਜਾਂ ਨਾ, ਆਪਾਂ ਉਹ ਵੈਰਾਈਟੀ ਲਾ ਚੁੱਕੇ, ਜਾ ਕੇ ਮੌਕੇ ਤੇ ਆਪਾਂ ਨੂੰ ਕਹਿੰਦੇ ਇਹ ਤਾਂ ਲੈਣੀ ਨਹੀਂ, ਉਹ ਉਹ ਤਾਂ ਫਿਰ ਆਪਣੇ ਗਲ 'ਚ ਹੀ ਰੱਸਾ ਪੈ ਗਿਆ ਨਾ ਕਿਸਾਨ ਦੇ। ਆਪ ਇਹਨਾਂ ਨੇ ਪਰਾਂ ਹੋ ਜਾਣਾ, ਜੱਟਾਂ ਨਾਲ ਜੱਟ ਲੜਾ ਦੇਣੇ ਨੇ। ਤਾਂ ਵੀਰੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਕਮੈਂਟ ਦੇ ਵਿੱਚ ਇਹ ਚੀਜ਼ ਜ਼ਰੂਰ ਸ਼ੇਅਰ ਕਰਿਓ ਵੀ ਕੀ ਇਹ ਗੱਲ ਤੁਹਾਨੂੰ ਸਹੀ ਲੱਗਦੀ ਵੀ ਉਹਨਾਂ ਨੂੰ ਕੋਈ ਬਿਆਨ ਦੇਣਾ ਚਾਹੀਦਾ ਜਾਂ ਨਾ, ਵੀ ਝੋਨੇ ਦੀ ਪਨੀਰੀ ਬੀਜਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ। ਲਾਉਣ ਦੀ ਗੱਲ ਬਹੁਤ ਦੂਰ ਹੈ, ਪਨੀਰੀ ਬੀਜਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਜਿੱਦਾਂ ਆਪਾਂ ਕਹਿ ਦਈਏ ਵੀ ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਮਈ ਤੋਂ ਇਹ ਕਲੀਅਰ ਕਰ ਦੇਣਾ ਚਾਹੀਦਾ ਵੀ ਕਿਹੜਾ ਝੋਨਾ ਲੱਗੂ ਕਿਹੜਾ ਨਹੀਂ ਲੱਗੂ, ਵੀ ਆਹ ਅਸੀਂ ਚੱਕਾਂਗੇ ਜਾਂ ਨਾ ਚੱਕਾਂਗੇ। ਚਾਹੇ ਸਰਕਾਰਾਂ ਨਾਲ ਆਪਦੀ ਮੀਟਿੰਗ ਕਰਨ, ਚਾਹੇ ਉਹ ਜਿਹਦੇ ਨਾਲ ਮਰਜ਼ੀ ਮੀਟਿੰਗ ਕਰਕੇ ਬਿਆਨ ਦੇਣ, ਆਪਦਾ ਕੋਈ ਨਾ ਕੋਈ ਉਹ ਹੱਲ ਕੱਢ ਕੇ ਦੇਣ ਕਿਸਾਨਾਂ ਨੂੰ ਵੀ ਇੱਕ ਮਈ ਤੋਂ ਬਾਅਦ ਵੀਰੇ ਆਪਣੇ ਪਨੀਰੀਆਂ ਲੱਗਣ ਲੱਗ ਜਾਣੀਆਂ ਨੇ। ਪੂਸਾ ਲਾਉਣੀਆਂ ਜਿਹਨੇ, ਹਾਈਬ੍ਰਿਡ ਲਾਉਣੀਆਂ ਜਿਹਨੇ, ਪੀਆਰ ਲਾਉਣੀਆਂ, ਉਦੋਂ ਪਹਿਲਾਂ ਪਹਿਲਾਂ ਵੀਰੇ ਉਹਨਾਂ ਦਾ ਫਰਜ਼ ਬਣਦਾ ਵੀ ਆਪਾਂ ਨੂੰ ਇਹ ਕਲੀਅਰ ਕਰਕੇ ਦੇਣ। ਉਮੀਦ ਆ ਕਿਸਾਨ ਵੀਰੋ ਇਹ ਵੀਡੀਓ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।